ਮਹੱਲਾ ਰਾਜਪੂਤਾਂ ਵਿਖੇ ਅੱਜ ਇੱਕ ਮੰਦਭਾਗੀ ਘਟਨਾ ਵਾਪਰੀ ਜਦੋਂ ਉੱਥੋਂ ਦੀ ਇੱਕ ਔਰਤ ਨੇ ਪਵਿੱਤਰ ਗੁਟਕਾ ਸਾਹਿਬ ਨੂੰ ਚੁੱਲ੍ਹੇ 'ਚ ਸੁੱਟ ਦਿੱਤਾ ਅੱਗ ਲਾ ਦਿੱਤੀ ਤੇ ਉਸੇ ਮਕਾਨ ਦੇ ਵਿੱਚ ਕਿਰਾਏ ਤੇ ਰਹਿੰਦੇ ਇੱਕ ਵਿਅਕਤੀ ਨੇ ਉਹਦੀ ਮੂਵੀ ਬਣਾ ਲਈ ਗੱਲ ਲੀਕ ਹੋ ਗਈ ਗੱਲ ਜਦੋਂ ਪੁਲਿਸ ਤੱਕ ਪਹੁੰਚੀ ਤਾਂ ਮਾਮਲਾ ਸਾਹਮਣੇ ਆਇਆ ਉਸ ਔਰਤ ਨੂੰ ਹਿਰਾਸਤ 'ਚ ਲੈ ਕੇ ਉਹਦੇ ਤੇ ਪਰਚਾ ਦਰਜ ਕਰ ਦਿੱਤਾ ਗਿਆ ਇੱਥੇ ਪਹੁੰਚੇ ਨੇ ਐਸਪੀ ਜਸਮੀਤ ਸਿੰਘ ਸਾਹਿਬ ਉਹਨਾਂ ਦਾ ਕੀ ਕਹਿਣਾ ਹੈ ਸੁਖਰਾਜ ਸਿੰਘ ਨੈਮੀ ਵਾਲਾ ਪਹੁੰਚੇ ਨੇ ਬਾਬਲ ਮੋਰਚੇ ਦੇ ਆਗੂ ਉਹਨਾਂ ਦਾ ਕੀ ਕਹਿਣਾ ਹੈ ਤੇ ਹੋਰ ਉੱਥੋਂ ਦੀਆਂ ਪੰਥਕ ਸ਼ਕਤੀਆਂ ਦਾ ਕੀ ਕਹਿਣਾ ਹੈ ਆਓ ਸੁਣਦੇ ਆਂ ਤੇ ਦੇਖਦੇ ਆਂ ਇਹ ਰਿਪੋਰਟ ਸਰ ਪਵਿੱਤਰ ਗੁਟਕਾ ਸਾਹਿਬ ਦੀ ਜਿਹੜੀ ਹੋਈ ਆ ਅਗਨ ਭੇਟ ਕੀਤਾ ਗਿਆ ਉਹਨੂੰ ਅੱਗ ਚੁੱਟਿਆ ਗਿਆ ਕੀ ਕਾਰਨ ਮੰਨਦੇ ਹੋ ਪੂਰਾ ਮਾਮਲਾ ਕੀ ਹੈ ਜੀ ਇਦਾਂ ਜੀ ਅੱਜ ਸਾਨੂੰ ਸਵੇਰੇ ਆਪਣੇ ਐਸ ਐਚ ਓ ਦੀ ਫੋਟੋ ਰਿਪੋਰਟ ਦੇ ਵਿੱਚ ਜਿਹੜੇ ਪੂਰਨ ਨੂੰ ਪਤਾ ਲੱਗਾ ਸੀ ਕਿ ਆਪਣੇ ਲੋਕਲ ਰਿਪੋਰਟ ਕੋਰੇ ਵਿੱਚ ਇੱਕ ਮਹੱਲੇ 'ਚ ਜਿਹਨੂੰ ਕੀ ਕਹਿੰਦੇ ਜਿਹੜੇ ਆਪਣੇ ਗੁਟਕਾ ਸਾਹਿਬ ਹੈਗੀ ਆ ਉਹਨਾਂ ਨੂੰ ਉਹਨਾਂ ਨੇ ਚੁੱਲ੍ਹੇ 'ਚ ਪਾ ਕੇ ਗਲਾਤੀ ਜਿਹੜੀ بیਐਡੀਪੀ ਕੀਤੀ ਸੀ ਜਿਸ ਤੇ ਚਲੋ ਜੀ ਜਿਉ ਇਹਨਾਂ ਨੂੰ ਜਾਣਕਾਰੀ ਮਿਲੀ ਜਿਉਂ ਹੀ ਇਸ ਨੂੰ ਬਿਆਨ ਲੇਖ ਕੇ ਕਿਸਮਤੇ ਜਾਣਕਾਰੀ ਦਿੱਤੀ ਸੀ ਤੇ ਇੱਕ ਐਸੀ ਪੀਐਨਐਸ ਦੀਆਂ ਧਾਰਾਵਾਂ ਦੀ ਜਿਹੜੀ ਫਰਚਾ ਦਰਜ ਕਰ ਦਿੱਤਾ ਜਿਸ ਲੇਡੀ ਨੇ ਇੱਕ ਦਾ ਉਹਦੇ ਉੱਤੇ ਤੇ ਇਹ ਲੇਡੀ ਵੀ ਐਗਰੀਅੰਟ ਕਰ ਲਈ ਤੇ ਉਹਨੂੰ ਵੀ ਫਾਰਮ ਨੂੰ ਕੰਪਲੀਟ ਕਰਕੇ ਤੇ ਅੱਗੇ ਕਾਰਵਾਈ ਕਰਦੇ ਕਿੰਨੇ ਦੋਸ਼ੀ ਰੋਲ ਨੇ ਕਿਹਾ ਇੱਕ ਆ ਜੀ ਕਿਹੜਾ ਇੱਕ ਹੈ ਉਹਨਾਂ ਨੇ ਜਿੰਨੇ ਇਹ ਦੇਖਿਆ ਸਾਰਾ ਕੁਝ ਜਿੰਨੇ ਸਾਨੂੰ ਆਖਰ ਰਿਪੋਰਟ ਕੀਤੀ ਉਹਨੇ ਕਿ ਦੱਸਿਆ ਫਰਦਰ ਕੀ ਦੱਸਦੇ ਜੀ ਕਿਉਂ ਉਹਨਾਂ ਨੇ ਅਗਨੀਫੀਟ ਕੀਤੇ ਇਹ ਵੀ ਰੋਲ ਇਹ ਐਚਕੋ ਜਿਹੜਾ ਹੋਰ ਮੋਟਾ ਤਿੰਨਾਂ ਕਹੇ ਉਹਨੂੰ ਆਈਡੀਆ ਨਹੀਂ ਕਿ ਹੈਗਾ ਤੇ ਉਹਨਾਂ ਬੇਸਿਕ ਪ੍ਰੋਪਰ ਪ੍ਰੋਸੀਜਰ ਹੁੰਦਾ ਕਿ ਗੁਰਦੁਆਰੇ ਲੈ ਕੇ ਜਮ੍ਹਾਂ ਕਰਾਉਂਦਾ ਉਹ ਫਾਲੋ ਨਹੀਂ ਕੀਤਾ ਤੇ ਆਪਣੇ ਲੈਵਲ ਤੇ ਹੀ ਬਿਨਾਂ ਸੋਚੇ ਸਮਝੇ ਜਿੰਨੂੰ ਵੀ ਕਹਿੰਦੇ ਹੈਗੇ ਆ ਪਾਰਟੀ ਕਰਦੇ ਨੇ ਤੇ ਉਹਨਾਂ ਨੇ ਉਹਨੂੰ ਵਾਹ ਇਹ ਗਲਤੀ ਹੈ ਉਹ ਗਲਤ ਕੀਤਾ ਬਾਕੀ ਤਫਤੀਸ਼ ਕਰ ਠੀਕ ਜੀ ਅੰਦਰ ਕੋਡ ਨੂੰ ਪੂਰੇ ਦੇਖੇ ਇੱਕ ਘਰ ਦੇ ਵਿੱਚ ਨਾ ਸਮਝੀ ਦੇ ਤੌਰ ਤੇ ਮੈਂ ਕਹਾਂਗਾ ਕਿ ਉਹਨਾਂ ਲੋਕਾਂ ਨੇ ਜਿਨ੍ਹਾਂ ਨੂੰ ਇੰਨੀ ਸਮਝ ਨਹੀਂ ਹੈਗੀ ਕਿ ਗੁਰੂ ਸਾਹਿਬ ਦੇ ਅੰਗਾਂ ਦਾ ਸਤਕਾਰ ਕਿਸ ਤਰ੍ਹਾਂ ਕਰਨਾ ਸੋ ਉਹ ਨਾ ਸਤਕਾਰ ਕਰਦੇ ਹੋਏ ਉਹਨਾਂ ਨੇ ਉਸ ਢੁਟਕਾ ਸਾਹਿਬ ਦੀ ਬੇਅਦਬੀ ਜਿਹੜੀ ਕੀਤੀ ਆ ਆਪਣੇ ਘਰ ਦੇ ਚੁੱਲ੍ਹੇ ਦੇ ਵਿੱਚ ਢੁਟਕਾ ਸਾਹਿਬ ਨੂੰ ਸੁੱਟ ਕੇ ਉਹਦੇ ਤੇ ਅੱਗ ਲਾ ਦਿੱਤੀ ਗਈ ਆ ਜਿਵੇਂ ਹੀ ਸਾਡੇ ਧਿਆਨ 'ਚ ਇਹ ਗੱਲ ਆਈ ਆ ਜਿਹੜੇ ਇਥੋਂ ਦੇ ਬਾਬਾ ਜੀ ਗਰੀਬਦਾਸ ਨੇ ਉਹਨਾਂ ਨੇ ਸਾਨੂੰ ਦੱਸਿਆ ਤੇ ਅਸੀਂ ਨਾਲ ਦੀ ਨਾਲ ਪਹੁੰਚੇ ਆ ਤੇ ਪੁਲਿਸ ਨੂੰ ਜਾਣਕਾਰੀ ਦੇ ਕੇ ਤੇ ਉਹਨਾਂ ਤੇ ਕਾਰਵਾਈ ਕਰਾਈ ਆ ਉਹਦੇ ਤੇ ਪਰਚਾ ਕਰ ਦਿੱਤਾ ਗਿਆ ਜਿਹੜੀ ਕੁੜੀ ਨੇ ਤੇ ਅੱਗ ਲਾਈ ਸੀਗੀ ਉਹਨਾਂ ਦੀ ਰੈਸਟ ਪਾ ਲਈ ਦੀ ਆ ਇਸ ਟਾਈਮ 'ਚ ਥਾਣੇ 'ਚ ਖੜੇ ਆ ਜਿਹੜੀਆਂ ਕਾਰਵਾਨੀਆਂ ਉਹ ਹੋ ਚੁੱਕੀਆਂ ਨੇ ਤੇ ਬਾਬਾ ਬਲਬਾਲ ਸਿੰਘ ਦੀ ਗੱਦੀ ਸੀ ਸੈਕਟਰ ਸੀਗਾ ਜੀ ਇੱਥੇ ਇੱਥੇ ਜਿਹੜੀ ਗੱਲ ਆ ਜਿਹੜੀ ਬੀਬੀ ਨੇ ਇਹ ਅੱਗ ਲਾਈ ਆ ਉਹ ਇਸ ਘਰ ਦੀ ਨੂੰਹ ਸੀ ਉਹਨੇ ਚੁੱਲ੍ਹੇ ਦੇ ਵਿੱਚ ຫມुटका ਸਾਹਿਬ ਸੁੱਟ ਕੇ ਜਿਹੜੀ ਅੱਗ ਲਾ ਦਿੱਤੀ ਗਈ ਆ ਤੇ ਜਿਹੜੇ ਉੱਥੇ ਕਿਰਾਏਦਾਰ ਸੀ ਉਹਨਾਂ ਨੇ ਦੇਖਿਆ ਤੇ ਉਹਨਾਂ ਨੇ ਸਾਡੇ ਧਿਆਨ 'ਚ ਜਿਹੜੀ ਇਹ ਗੱਲ ਲੈ ਕੇ ਆਂਦੀ ਸੀ ਪੁਲਿਸ ਨੇ ਉਹਦੇ ਤੇ ਕਾਰਵਾਈ ਕਰਤੀ ਉਹ ਤੇ ਰੈਸਟ ਪਾ ਲਈ ਆ ਸਵੇਰ ਤੜਕੇ 8 ਵਜੇ ਜਦੋਂ ਅਸੀਂ ਇੱਥੇ ਪਹੁੰਚਿਆ ਤੇ ਉਦੋਂ ਤੋਂ ਰੈਸਟ ਜਿਹੜੀ ਪੈ ਚੁੱਕੀ ਸੀਗੀ ਤੇ ਹੁਣ ਥਾਣੇ ਦੇ ਵਿੱਚ ਖੜ ਕੇ ਜਿਹੜਾ ਪਰਚਾ ਉਹ ਤੇ ਕਰਤਾ ਸੀ ਕਿਸ ਮਨਸ਼ਾ ਨਾਲ ਅੱਗ ਲਾਈ ਜੀ ਨਾ ਸਮਝੀ ਆ ਸਾਡੇ ਲੋਕਾਂ ਨੂੰ ਪਤਾ ਨਹੀਂ ਆ ਕਿ ਸਤਕਾਰ ਕਿਸ ਤਰ੍ਹਾਂ ਕਰਨਾ ਨੂੰ ਸਾਹਿਬ ਦੇ ਅੰਕਾਂ ਦਾ ਗੁਟਕਾ ਸਾਹਿਬ ਦਾ ਜੇ ਅਸੀਂ ਘਰਾਂ ਦੇ ਵਿੱਚ ਮੈਂ ਹੋਰ ਵੀ ਲੋਕਾਂ ਨੂੰ ਅਪੀਲ ਕਰੂੰਗਾ ਤੇ ਜੇ ਅਸੀਂ ਨਹੀਂ ਪੜਦੇ ਆ ਨਹੀਂ ਬਾਣੀ ਪੜਨ ਦੀ ਸਮਰੱਥਾ ਰੱਖਦੇ ਤਾਂ ਜਿਹੜੇ ਘਰਾਂ 'ਚ ਗੁਟਕਾ ਸਾਹਿਬ ਪਏ ਉਹਨਾਂ ਨੂੰ ਗੁਰੂ ਘਰਾਂ ਦੇ ਵੈਸੇ ਜਾ ਕੇ ਜਮਾ ਕਰਵਾਓ ਸੋ ਇਸ ਤਰ੍ਹਾਂ ਆਪ ਮਾਰੇ ਹੋ ਕੇ ਅੱਕਾ ਲਾਉਣ ਦੇ ਨਾਲ ਪਹਿਲਾਂ ਹੀ ਬਹੁਤ ਪੰਜਾਬ ਦੇ ਵਿੱਚ ਦਿਖਾਤ ਵਾਪਰ ਚੁੱਕਿਆ ਇਸ ਚੀਜ਼ਾਂ ਦਾ ਤੇ ਅਸੀਂ ਨਹੀਂ ਚਾਹੁੰਦੇ ਕਿ ਹੋਰ ਇਸ ਤਰ੍ਹਾਂ ਦਾ ਦਿਖਾਤ ਵਾਪਰੇ ਜਿਸ ਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਖਰਾਬ ਹੋਵੇ ਪੁਲਿਸ ਪੁਲਿਸ ਨੇ ਪਹਿਲ ਦੇ ਆਧਾਰ ਤੇ ਡੀਐਸਪੀ ਸਾਹਿਬ ਐਸਪੀ ਸਾਹਿਬ ਇੱਥੇ ਆ ਪਹੁੰਚੇ ਆ ਉਹਨਾਂ ਨੇ ਨਿੱਕੇ ਤੋਂ ਲੈ ਕੇ ਵੱਡੇ ਅਫਸਰ ਨੇ ਪੂਰਾ ਸਹਿਯੋਗ ਕੀਤਾ ਸਾਰਿਆਂ ਨੇ ਡਟ ਕੇ ਕਾਰਵਾਈ ਕਰਕੇ ਉਹਨਾਂ ਤੇ ਪਰਚਾ ਜਿਹਦਾ ਦਰਜ ਕਰ ਦਿੱਤਾ